fazilka ਤੱਕ ਪਾਣੀ ਪਹੁੰਚ ਸਕਦਾ ਜੇਕਰ ਇਹ ਬੰਨ ਟੁੱਟਦਾ?
ਹਾਂਜੀ, ਪਹੁੰਚ।
ਆ ਜਿਹੜੇ ਡੁੱਬੇ ਹੋਏ ਆ 12 ਪਿੰਡ?
ਡੁੱਬੇ ਪਿੰਡ 12 ਹੈ।
12 ਪਿੰਡ ਨੇ।
25 ਫੁੱਟ ਦੇ ਪਾਣੀ ਦਾ ਲੈਵਲ ਆ ਤੇ ਅੱਜ ਬਿਨਾ ਪਾਣੀ ਕੋਈ ਇੰਜਨ ਬੋਰ ਤੋਂ ਚਲਾਏ ਤੋਂ ਆਪੇ ਆਈ ਜਾਂਦਾ ਪਾਣੀ।
ਹਾਂਜੀ ਹਾਂਜੀ, ਇਹ ਚੱਲੇ ਖੜੇ ਵੇ।
ਅੱਗੇ ਦੇ ਇੰਜਣ ਤੋਂ
ਗੱਟਾ ਖੋਲਿਆ ਜਾਵੇ ਤੇ 4 ਇੰਚੀ ਪ੍ਰੈਸ਼ਰ ਪਾਣੀ ਦਾ।
5 ਕਿਲੋਮੀਟਰ ਪਾਕਿਸਤਾਨ ਦਾ ਬਾਰਡਰ ਰਹਿ ਜਾਂਦਾ, ਉਧਰ ਵੀ ਆਹੀ ਹਾਲ ਹੋਇਆ ਪਿਆ ਸੇਮ,
5 ਕਿਲੋਮੀਟਰ ਬਾਰਡਰ ਏ।
ਬਸ ਸੇਮ ਹੀ ਹੈ।
ਉਧਰ ਇਦੋਂ ਵੀ ਬੁਰਾ ਹਾਲ ਏ,
ਇੱਕ ਇਸ ਤੋਂ
ਐਦੋਂ ਵੀ ਮੰਦਾ ਹਾਲ ਆ।
ਇਦੋਂ ਵੀ ਮੰਦਾ ਹਾਲਾਤ।
ਮੰਦਾ ਹਾਲ ਆ ਪਾਕਿਸਤਾਨ ਦਾ।
ਉਹਨਾਂ ਦੇ ਤਾਂ ਵਿਚਾਰਿਆਂ ਦੇ ਪਸ਼ੂ ਤੱਕ ਵੀ ਰੁੜ ਗਏ ਨੇਗੇ, ਉਹ ਤਾਂ ਖਤਮ ਹੋ ਗਿਆ।
ਬੰਨ ਸੀ ਉਹ ਖਤਮ ਹੋ ਚੁੱਕਿਆ ਸੀ। ਅੱਛਾ, ਇਹ ਹੁਣ ਤੁਸੀਂ ਸਾਰਾ ਨਵਾਂ ਬੰਨਿਆ ਹੋਇਆ।
ਆਹ ਜਿਹੜਾ ਰੁੱਖ ਖਲੇ ਨਾ, ਇਹ ਜਾਣੀ ਕਿ ਇਸ ਪਾਸੇ ਨੇ, ਮੰਨ ਲਓ ਬੰਨ ਦੇ ਅਗਲੇ ਪਾਸੇ ਸੀ ਉਹ ਕਿੱਕਰ ਜਿਹੜੇ ਵਿੱਚ ਨੇ, ਇਹ ਬੰਨ ਦੇ ਉੱਤੇ ਸੀ ਕਿੱਕਰ ਜਿਹੜੇ ਆ ਜਿਹੜੇ ਸਾਰੇ,
ਹਾਂਜੀ ਹਾਂਜੀ। ਅੱਛਾ, ਇੰਨਾ ਥਾਂ ਇਹ ਵਿੱਚ ਖੁਰ ਗਿਆ।
ਇਹ ਸਾਰਾ ਖੁਰ ਗਿਆ। 13 ਦੀ, ਹਾਂ ਤਾਰਾਂ ਦੇ ਅੰਦਰ 13 ਕਿੱਲੇ, 13 ਦੇ 13 ਡੁੱਬ ਗਏ ਨੇ।
ਆ ਪਾਕਿਸਤਾਨ ਦੇ ਬਾਰਡਰ ਤੋਂ ਪਾਰ ਹੈ ਤੁਹਾਡੀ ਜ਼ਮੀਨ 13 ਕਿੱਲੇ। ਅੱਛਾ, ਪਿੰਡ ਕਾਮਾਂ ਵਾਲੀ ਦੇ ਵਿੱਚ ਕਾਮਾਂ ਵਾਲੀ ਦੇ ਬੰਨ ਦੇ ਉੱਤੇ ਮੌਕੇ ਖੜੇ ਹੋਏ ਆ ਜੀ। ਪਹਿਲਾਂ ਜੇਈ ਸਾਹਿਬ ਨਾਲ ਤੁਹਾਨੂੰ ਗੱਲਬਾਤ ਕਰਵਾਉਣੇ ਆ। ਵੇਖੋ ਜੀ, ਜਿੱਥੇ punjab ਦੇ ਵਿੱਚ ਆਪਾਂ ਜ਼ਿਆਦਾਤਰ ਦੇਖਦੇ ਆ ਵੀ ਚੰਗੇ ਪੈਂਟ ਸ਼ਰਟ ਪਾ ਕੇ ਜੇਈ ਸਾਹਿਬ ਦੀ ਨੌਕਰੀ ਤੋਂ ਤੁਸੀਂ ਖੁਦ ਨਾਲ ਗੱਟਿਆਂ ਦੇ ਨਾਲ ਸੇਵਾ 'ਚ ਲੱਗ ਰਹੇ ਹੋ, ਤਾਂ ਹੁਣ ਕਾਮਾਂ ਵਾਲੀ ਬੰਨ ਦਾ ਮੌਕੇ ਦਾ ਮਾਹੌਲ ਦੱਸ ਦਿਓ ਤੇ ਇੱਕ ਤੁਸੀਂ ਖੁਦ ਲੱਗ ਰਹੇ ਹੋਵੋਗੇ ਇਹ ਸੇਵਾ ਨੂੰ, ਸਾਡੇ ਵੱਲੋਂ ਤੁਹਾਨੂੰ ਸਲੂਟ ਬਣਦਾ ਜੀ।
ਧੰਨਵਾਦ ਜੀ, ਧੰਨਵਾਦ। ਤੇ ਮੈਂ ਤਾਂ ਚਲੋ ਘਰੋਂ ਰੋਟੀ ਵੀ ਨਹੀਂ ਲੈ ਕੇ ਆਂਦਾ, ਮੈਂ ਜਦੋਂ ਚਾਹਾਂ ਮੈਨੂੰ ਲੰਗਰ ਮਿਲ ਜਾਂਦਾ, ਕਦੀ ਕਦੀ ਆਪ ਹੀ ਆ ਜਾਂਦਾ।
ਮਿਲ ਜਾਂਦਾ।
ਤੇ ਆਪਣੇ
ਤੇ ਤੁਸੀਂ ਇੱਥੇ ਜਿਵੇਂ ਹੁਣ ਤੁਸੀਂ ਦੱਸ ਰਹੇ ਸੀ ਸਾਨੂੰ ਵੀ ਡਿਊਟੀ, ਤੁਸੀਂ ਇੱਥੇ 13-13 ਘੰਟੇ ਡਿਊਟੀ ਕਰ ਰਹੇ ਹੋ ਖੁਦ?
ਹਾਂਜੀ, 12-12 13-13 ਘੰਟੇ ਦੀ ਸਾਡੀ ਡਿਊਟੀ। ਅਸੀਂ ਸਵੇਰੇ ਆਉਂਦੇ ਹਾਂ ਜੀ 8:45, 9 ਵਜੇ ਤੇ ਰਾਤ ਨੂੰ ਜਾਈਦਾ ਘਰੇ 10-11 ਵਜੇ। ਅਗਲੇ ਦਿਨ ਫਿਰ ਸਵੇਰੇ ਉੱਠ ਕੇ 6 ਵਜੇ ਉੱਠ ਕੇ ਫਿਰ ਨਹਾ ਧੋ ਕੇ ਫਿਰ ਆ ਜਾਈਦਾ ਜੀ।
ਇਹ ਜੀ ਦੇਖੋ, ਪਾਣੀ ਦਾ ਮਾਹੌਲ ਤਾਂ ਮਾੜਾ ਹੀ ਹੈ ਵੈਸੇ। ਬੰਨ ਨੂੰ ਤਕਰੀਬਨ ਸਾਡੀ ਜਨਤਾ ਜੋ ਪਬਲਿਕ ਲੱਗ ਰਹੀ ਆ, ਉਹ ਇਹ ਸਮੇਂ ਤੇ ਕੰਟਰੋਲ ਕਰ ਰਹੀ ਹੈ।
ਰਾਤ ਕਹਿ ਰਹੇ ਹੈ ਜੀ ਇੱਥੇ ਪਾਣੀ ਦਾ ਲੈਵਲ ਵੱਧ ਗਿਆ ਸੀਗਾ।
ਹਾਂਜੀ, ਪਾਣੀ ਦਾ ਲੈਵਲ ਵਧਿਆ ਸੀ।
ਅੱਛਾ ਜੀ, ਤੇ ਉਸ ਤੋਂ ਬਾਅਦ ਦਿਨੇ ਵੀ ਘੱਟ ਹੋ ਗਿਆ ਕੁਝ।
ਹਾਂਜੀ, ਤੇ ਦਿਨੇ ਥੋੜਾ ਬਹੁਤਾ ਘਟਿਆ ਕੁਝ ਹੁਣ।
ਅੱਛਾ ਜੀ।
ਹਾਂਜੀ,
ਤਾਂ ਜੀ ਜੇਕਰ ਮੰਨ ਲਓ ਵੀ ਆਪਾਂ ਚਾਹੁੰਦੇ ਹਾਂ ਵੀ ਪ੍ਰਮਾਤਮਾ ਨਾ ਕਰੇ ਇਹ ਬੰਨ ਨਾ ਹੀ ਟੁੱਟੇ, ਜੇਕਰ ਇਹ ਟੁੱਟਦਾ ਤਾਂ ਇਸ ਦੇ ਵਿੱਚ ਕਿੰਨੇ ਮਾਰ ਹੇਠ ਪਿੰਡ ਆਉਂਦੇ ਆ ਜੀ?
ਇਹ ਤੇ ਸਾਡੇ ਨੂਰਸ਼ਾਹ, ਕਾਵਾਂ ਵਾਲੀ, ਸ਼ਮਸ਼ਾਬਾਦ, ਮੌਜਮ ਅਗਾ ਲੰਬੀ ਮਾਰ ਹੈ ਮਤਲਬ।
ਅੱਛਾ ਜੀ। ਤੇ ਜੇਕਰ ਜ਼ਮੀਨ ਦੇ ਰਕਬੇ ਦੀ ਗੱਲ ਕਰੀਏ, ਕਿੰਨਾ ਕੁ ਰਕਬਾ ਤੁਹਾਡੇ ਹਿਸਾਬ ਨਾਲ ਵੀ ਇਹਦੇ ਮਾਰ ਹੇਠ ਆਊਗਾ?
ਇਹ ਜੀ ਹਜ਼ਾਰਾਂ ਏਕੜ ਹੀ ਆ ਜਾਣੇ ਵਿੱਚ ਤਕਰੀਬਨ ਹੀ ਮਾਰ ਵਿੱਚ।
ਅੱਛਾ, ਜ਼ਿਆਦਾ ਹੀ 5000 ਕਿਲੋ ਤੋਂ ਵੀ ਜ਼ਿਆਦਾ ਆ ਸਕਦਾ ਇੱਥੇ
ਹਾਂਜੀ, 5000 ਕਿੱਲੇ ਤੋਂ ਉੱਪਰ ਹੀ ਆ, 5000 ਕਿੱਲੇ ਤੋਂ ਉੱਪਰ ਪਲੱਸ ਹੈ।
ਪਲਾਸ ਹੈ ਜਿਹੜਾ ਮਾਰ ਹੇਠ ਆ ਸਕਦਾ।
ਹਾਂਜੀ, ਮਾਰ ਖਾ।
ਉਹ ਜਿਹੜੇ ਉਧਰ ਪਿੰਡ ਡੁੱਬੇ ਹੋਏ ਆ, ਉਹ ਕਿਹੜੇ ਪਿੰਡ ਆ ਜੀ?
ਇਹ ਢੋਲਾ ਪੈਣੀ, ਜੰਗੜ ਪੈਣੀ, ਰੇਤੇ ਵਾਲੀ ਪੈਣੀ, ਗੁਲਾਬਾ ਪੈਣੀ, ਇੱਧਰ ਸਾਰੇ ਆ ਗਏ। ਹਾਂਜੀ,
ਅੱਛਾ ਜੀ, ਇਹ ਉੱਚੇ ਲੈਵਲ 'ਚ ਉੱਚੇ ਆ ਜੀ ਪਿੰਡ ਵੈਸੇ।
ਹਾਂ, ਇਹ ਸਾਰੇ ਲੈਵਲ ਪਾਣੀ ਦੇ ਵਿੱਚ ਹੀ ਬੈਠੇ ਆ।
ਤੁਹਾਡੇ ਤਾਂ ਇੱਧਰ ਤੁਹਾਡੇ ਪਿੰਡ ਤਾਂ ਬਹੁਤ ਨੀਵੇਂ ਆ ਜਾਂਦੇ ਆ।
ਹਾਂਜੀ, ਨੀਵੇਂ ਤੇ ਆ ਜਾਂਦੇ, ਖਤਰਾ ਬੜਾ ਹੈ ਇੱਧਰ ਵੀ।
ਜਦੋਂ ਸਰ ਜੀ ਇੱਧਰ ਪਾਣੀ
ਅੱਛਾ ਜੀ, ਖਤਰਾ ਪੂਰਾ
ਹਾਂਜੀ
ਟੁੱਟਦਾ ਹੈ ਨਾ ਜੀ, ਤਕਰੀਬਨ 10 ਪਿੰਡ ਡੁੱਬਦੇ ਨੇ।
ਤਾਂ।
ਇੱਥੋਂ ਲੈ ਕੇ fazilka ਤੱਕ ਪਾਣੀ ਅੱਪੜ ਸਕਦਾ ਜੀ, ਜੇ ਟੁੱਟਦਾ ਹੈ ਤਾਂ।
ਅੱਛਾ ਜੀ, fazilka ਤੱਕ ਪਾਣੀ ਪਹੁੰਚ ਸਕਦਾ ਜੇਕਰ ਇਹ ਬੰਨ
ਹਾਂਜੀ
ਹਾਂਜੀ ਹਾਂਜੀ ਹਾਂਜੀ,
ਟੁੱਟਦਾ?
ਹਾਂਜੀ, ਪਹੁੰਚ ਸਕਦਾ
ਕਿਉਂਕਿ
ਅੱਛਾ ਜੀ,
100%।
ਲੈਵਲ ਨੀਵਾਂ ਹੈਗਾ ਜੀ।
ਅੱਛਾ ਜੀ, ਇਦੂਗਾ ਅੱਗੇ ਢਾਲ ਹੀ ਢਾਲ ਆ।
ਹਾਂਜੀ,
ਤੇ ਆ ਇੱਧਰ ਵੀ ਨੀਵਾਂ ਆਪਾਂ ਕਿੰਨਾ ਕਹਿ
ਢਾਲ ਹੀ ਢਾਲ ਹੈ।
ਇਹ ਕਾਫੀ ਨੀਵਾਂ ਹੈਗਾ ਜੀ।
ਸਕਦੇ ਹੈ ਜੀ ਵੀ?
ਇਹ ਕਾਫੀ ਨੀਵਾਂ ਹੈ।
ਇਧਰਲੇ ਪਿੰਡ ਖਾਲੀ ਹੋ ਜਾਏਗਾ, ਇੱਧਰ fazilka ਤੱਕ ਪਾਣੀ ਅੱਪੜ ਸਕਦਾ ਜੀ।
ਇਹ ਦੇਖੋ ਜੀ, ਕਹਿੰਦਾ ਪਵੇਗਾ ਨਾਲ ਲਗਵਾ ਇੱਥੇ ਬੋਰ ਹੈਗਾ ਜਿਹਦੇ ਤਾਂ ਨਲਕੇ ਤਰ੍ਹਾਂ ਪਾਣੀ ਚੱਲ ਰਿਹਾ ਇਸ ਸਮੇਂ।
ਆ ਨਾਲ ਹੀ ਥੋੜੀ ਨਜ਼ਦੀਕ ਹੀ ਹੈ।
ਅੱਛਾ ਜੀ।
ਨਲਕੇ ਤਰ੍ਹਾਂ ਆਪਣੇ ਆਪ ਪਾਣੀ ਜਿਹੜਾ ਚੱਲ ਰਿਹਾ ਬੋਰ ਤਰ੍ਹਾਂ 4 ਇੰਚ ਪ੍ਰੈਸ਼ਰ ਦਾ।
ਇੱਥੇ ਨਜ਼ਦੀਕ ਹੀ ਹੈ ਵੀ।
ਹਾਂਜੀ।
ਜੇ ਗੱਟਾ ਖੋਲਿਆ ਜਾਵੇ ਤੇ 4 ਇੰਚੀ ਪ੍ਰੈਸ਼ਰ ਪਾਣੀ ਦਾ ਫੁੱਲ ਹੈ ਜੀ।
ਅੱਛਾ, ਬੋਰ ਦੇ ਵਿੱਚੋਂ ਆਪੇ ਪਾਣੀ ਆਈ ਜਾਂਦਾ।
ਹਾਂਜੀ, ਆਪਣੇ ਆਪ ਸਮੁੰਦਰਾਂ 'ਚ ਚੱਲ ਰਿਹਾ।
ਅੱਛਾ ਜੀ,
ਹਾਂਜੀ, ਸਾਡੇ ਨਾਲ ਚੱਲੋ, ਅਸੀਂ ਤੁਹਾਨੂੰ ਦਿਖਾ ਸਕਦੇ।
ਚੱਲ ਗਏ ਜੀ, ਦੇਖ ਕੇ ਅੱਗੇ।
ਆ ਜਾਓ ਜੀ ਆਇਆਂ ਨੂੰ।
ਆ ਜਾਓ ਜੀ। ਲਓ ਜੀ, ਲਓ ਜੀ ਦੋਸਤੋ, ਆਪਾਂ ਤੁਹਾਨੂੰ ਨਾ ਬੋਰ ਆਪੇ ਹੀ ਪਾਣੀ ਚੱਕੀ ਜਾਂਦਾ, ਬੜੀ ਹੈਰਾਨੀ ਦੀ ਗੱਲ ਆ ਦੋਸਤੋ।
ਹਾਂਜੀ ਹਾਂਜੀ ਹਾਂਜੀ, ਇਹ ਬਹੁਤ ਵੱਡੀ ਹੈ ਜੀ, ਵੇਖੋ ਤੁਹਾਨੂੰ
ਬਿਨਾਂ ਕੋਈ ਮੋਟਰ ਚਲਾਏ ਨਾ ਕੁਝ ਨਹੀਂ, ਆਪੇ ਪਾਣੀ ਆਈ ਜਾਂਦਾ ਕਹਿੰਦੇ ਐ।
ਨਹੀਂ ਹੈਗਾ ਉਸ ਜਗ੍ਹਾ ਦੇ ਉੱਤੇ ਕੋਈ ਵੀ ਚੀਜ਼ ਨਹੀਂ ਹੈ।
ਅੱਛਾ ਜੀ,
ਹਾਂਜੀ, ਆਹ ਨਜ਼ਦੀਕ ਆ ਗਏ, ਉਹ ਸਾਹਮਣੇ ਪੇੜ ਟਾਹਲੀ ਦਾ ਦਿਖਾਈ ਦੇ ਰਿਹਾ।
ਅੱਛਾ ਜੀ,
ਜਿਹੜੇ ਅਸੀਂ ਆ ਬੰਨ ਬੰਨ ਰਹੇ ਆ, ਇਹ ਪਲ ਪਲ ਕਰ ਰਿਹਾ ਕਿਉਂਕਿ ਧਰਤੀ ਪੋਲੀ ਹੋ ਰਹੀ ਹੈ।
ਅੱਛਾ ਅੱਛਾ
ਆਹ ਦੇਖੋ ਜੀ, ਆਹ ਬੋਰ ਚੱਲ ਰਿਹਾ।
ਬੋਰ ਵਿਖਾਉਣਾ ਤੁਹਾਨੂੰ ਆਵੇ।
ਅੱਛਾ ਜੀ। ਲਓ, ਬਿਨਾਂ ਮਿੱਤਰੋ ਇੰਜਨ ਤੋਂ,
ਆਹ ਦੇਖੋ, ਵੀਡੀਓ ਬਣਾਓ, ਦੇਖੋ ਪਾਣੀ ਬਗੈਰ ਇੰਜਨ ਤੋਂ ਬੋਰ ਚੱਲ ਰਿਹਾ
ਵੀਡੀਓ ਮਾਰ ਲੇਗਾ।
ਲਓ ਵੀ ਦੋਸਤੋ, ਬਿਨਾਂ ਬੋਰ ਵਗੈਰਾ ਇੰਜਨ
ਜੋ ਕਿ।
ਬਿਨਾਂ
ਵਗੈਰਾ ਤੋਂ, ਕੋਈ ਮੋਟਰ
ਹਾਂਜੀ ਹਾਂਜੀ
ਕੁਛ ਨਹੀਂ, ਆਪ ਬੋਰ
ਤੋਂ ਆਪੇ ਪਾਣੀ ਚੱਲੀ ਜਾਂਦਾ ਬੋਰ
ਹਾਂਜੀ,
ਆਪ ਹੀ ਚੱਲਣ ਡਿਆ।
ਵਿੱਚ ਦੀ। ਅੱਛਾ ਜੀ,
ਆਪਣੇ ਆਪ ਚੱਲ ਰਿਹਾ ਜੀ। ਜੇ ਤਕਰੀਬਨ ਉਹ ਗੱਟਾ ਖੋਲਿਆ ਜਾਂਦਾ ਤਾਂ ਪਾਣੀ 4 ਇੰਚ ਹੀ ਚੱਲਦਾ ਉੱਪਰ।
ਇਹ ਖੁੱਲੀ ਵਾਲਾ ਬੋਰ ਆ, ਮੰਨ ਲਓ ਵੀ 40-50 ਫੁੱਟ ਤੇ ਹੈਗਾ ਫਿਲਟਰ ਏ, ਤੇ ਫਿਲਟਰ ਦੇ ਰਾਹੀਂ ਉਧਰੋਂ ਦਬਾ, ਇਧਰੋਂ 15, ਘੱਟ ਤੋਂ ਘੱਟ ਵੀ 15 ਫੁੱਟ ਪਾਣੀ ਉੱਚਾ ਖੜਾ ਇਧਰ ਨਾਲੋਂ, ਉੱਚਾ ਪਾਣੀ ਖੜਾ।
ਅੱਛਾ ਜੀ। ਵੈਸੇ ਪਾਣੀ ਦਾ ਕਿੰਨਾ ਲੈਵਲ ਆ ਇਹ ਥੱਲੇ?
ਤੇ ਲੈਵਲ ਥੱਲੇ ਤੇ ਹੈਗਾ ਮੰਨ ਲਓ 20-25 ਫੁੱਟ ਤੇ।
ਧਰਤੀ ਅੱਗੇ ਤਾਂ 40 40।
20-25 ਫੁੱਟ ਤੇ 20-25 ਫੁੱਟ ਤੇ ਪਾਣੀ ਦਾ ਲੈਵਲ ਆ, ਤੇ ਅੱਜ ਬਿਨਾਂ ਪਾਣੀ ਕੋਈ ਇੰਜਨ ਬੋਰ ਤੋਂ ਚਲਾਏ ਤੋਂ
ਹਾਂ, ਅੱਜ
ਹਾਂਜੀ ਹਾਂਜੀ, ਇਹ ਚੱਲੇ
ਆਪੇ ਆਈ ਜਾਂਦਾ ਪਾਣੀ।
ਅੱਗੇ ਤਾਂ ਇੰਜਣ ਤੋਂ
ਖੜੇ ਵੇ।
ਪਿੰਡ ਆ ਜਿਹੜੇ ਡੁੱਬੇ ਹੋਏ ਆ 12 ਪਿੰਡ ਆ।
ਹਾਂਜੀ, ਡੁੱਬੇ ਪਿੰਡ 12 ਹੈ।
ਡੁੱਬੇ ਪਏ 12 ਪਿੰਡ ਨੇ ਪੂਰੇ। ਕੱਲ ਸਿਰਫ ਪਰਸੋਂ 5-7 ਮਿੰਟ ਦਾ ਮੰਨ ਲਓ ਇੰਨਾ ਕੁ ਰਹਿ ਗਿਆ ਸੀ ਟੋਟਾ, ਮੰਨ ਲਓ ਇੱਕ ਵਾਰ ਡਿੱਗੀ ਏ ਖੰਮ, ਤੇ ਮੰਨ ਲਓ ਬਾਬਾ ਅਗਲਾ ਨਾ ਜੇ ਮੰਨ ਲਓ ਮੌਕੇ ਤੇ ਅਸੀਂ ਸੰਭਲਦੇ ਤੇ ਬਸ ਇਹ ਲੈ ਗਿਆ ਸੀ।
ਹਾਂਜੀ, ਅੱਛਾ ਜੀ। ਉਹ ਤਾਂ ਬਸ ਤੁਸੀਂ ਮੌਕੇ ਤੇ ਆ ਗਏ ਤੇ ਸੰਭਾਲ ਲਿਆ, ਧਿਆਨ ਦੇ ਗਿਆ, ਪ੍ਰਸ਼ਾਸਨ ਦਾ ਪੂਰਾ ਸਾਥ ਹੈ।
ਜਾਂ ਨਾ ਦਿਨ ਰਾਤ ਹੀ ਅਸੀਂ ਇੱਥੇ ਆ, ਰਾਤ ਨੂੰ ਵੀ ਅਸੀਂ ਇੱਥੇ ਹੁੰਨੇ ਆ, ਦਿਨੇ ਵੀ ਇੱਥੇ ਹੁੰਨੇ ਆ।
ਹਾਂਜੀ ਹਾਂਜੀ,
ਘਰੇ ਤੋਂ ਬਾਅਦ ਨਹਾ ਧੋ ਕੇ ਘੰਟਾ ਕੋ ਜਾਈਦਾ, ਅਰਮਾਨ ਕਰੀਦਾ, ਫੇਰ ਆ
ਅੱਛਾ ਜੀ।
ਪ੍ਰਸ਼ਾਸਨ ਦਾ ਤਾਂ ਵੈਸੇ ਕੋਈ ਨਹੀਂ।
ਜਾਈਦਾ। ਨੀਂਦ ਨਹੀਂ ਆਉਂਦੀ ਰਾਤ ਨੂੰ, ਕੀ ਕਰੀਏ।
ਕਿਵੇਂ ਕਰੀਏ ਹੁਣ ਫਿਰ?
ਤੇ ਕਿਸਾਨ ਮਜ਼ਦੂਰ ਕਰ ਰਹੇ ਨੇ ਸਾਰਾ ਕੁਝ।
ਅੱਛਾ ਜੀ, ਨਾਲ ਰਲ ਮਿਲ ਕੇ ਆਪਸ ਦੇ ਵਿੱਚ ਇਹ ਸਾਰਾ ਬੰਨ ਦਾ ਹੀ ਏਰੀਆ ਆ ਗਿਆ ਉਸ ਪੈਦਿਆਂ ਤੱਕ ਜੀ।
ਹਾਂ, ਰਲ ਮਿਲ ਕੇ ਪਿੰਡਾਂ ਵਾਲੇ ਮੇਰਾ ਵੀਰ ਸਾਰੇ ਹਾਂਜੀ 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 ਹਾਂਜੀ।
ਇਹ ਸਭ ਬੰਦ ਹੈ, ਅੱਗੇ ਪਾਕਿਸਤਾਨ ਦਾ ਬਾਰਡਰ ਆ ਗਿਆ, ਨਾਲ ਹੀ ਆ ਪਿੰਡ ਨਿਕਲਦਾ ਸਾਰੇ ਹੀ ਨਜ਼ਦੀਕ ਹੀ ਹੈ।
ਅੱਛਾ, ਇਦੂ
ਇੱਥੋਂ ਹੈਗਾ 5 ਕਿਲੋਮੀਟਰ,
ਐਦੋਂ
5 ਕਿਲੋਮੀਟਰ ਪਾਕਿਸਤਾਨ ਦਾ ਬਾਰਡਰ ਰਹਿ ਜਾਂਦਾ, ਉਧਰ ਵੀ ਆਹੀ ਹਾਲ ਹੋਇਆ ਪਿਆ ਸੇਮ,
5 ਕਿਲੋਮੀਟਰ ਬਾਰਡਰ ਏ।
ਬਸ ਸੇਮ ਹੀ ਹੈ, ਇੱਕ
ਉਧਰ ਇਦੋਂ ਵੀ ਬੁਰਾ ਹਾਲ ਏ,
ਐਦੂ ਵੀ ਮੰਦਾ ਹਾਲ ਆ।
ਇਸ ਤੋਂ ਮੰਦਾ ਹਾਲ ਆ ਪਾਕਿਸਤਾਨ ਦਾ।
ਇਦੋਂ ਵੀ ਮੰਦਾ ਹਾਲਾਤ। ਉਹਨਾਂ ਦੇ ਤਾਂ ਵਿਚਾਰਿਆਂ ਦੇ ਪਸ਼ੂ ਤੱਕ ਵੀ ਰੁੜ ਗਏ ਨੇਗੇ।
ਇਹਨਾਂ ਨੇ।
ਬੰਨ ਦੀ ਪਰੜੀ ਆਈ ਗਈ ਜੀ ਪਹਿਲੀ, ਹਨਾ?
ਇਹ ਉਹ ਤੇ ਜਿਹੜਾ ਬੰਨ ਸੀ ਨਾ, ਉਹ ਬੰਨ ਤਾਂ ਖਤਮ ਹੋ ਚੁੱਕਿਆ।
ਉਹ ਜਿਹੜਾ ਵਿਚਾਲੇ ਵਾਲਾ ਸੀ ਇਹ ਨਵਾਂ ਮੰਨਿਆ।
ਇਹ ਤਾਂ ਅਸੀਂ ਹੁਣ ਨਵਾਂ ਬੰਨਿਆ ਆ, ਵੇਖੋ ਤੁਹਾਨੂੰ ਮੈਂ ਵਿਖਾਉਣਾ ਕਿੱਕਰ ਆ ਜਿਹੜੀ, ਉਹ ਤਾਂ ਖਤਮ ਹੋ ਗਿਆ।
ਅੱਛਾ, ਜਿਹੜਾ ਉਹ ਪਹਿਲਾਂ ਵਾਲਾ ਬੰਨ ਸੀ ਉਹ ਖਤਮ ਹੋ ਚੁੱਕਿਆ ਸੀ। ਅੱਛਾ, ਇਹ ਹੁਣ ਤੁਸੀਂ ਸਾਰਾ ਨਵਾਂ ਮੰਨਿਆ ਹੋਇਆ।
ਆ ਜਿਹੜਾ ਰੁੱਖ ਖਲੇ ਨਾ, ਇਹ ਜਾਣੀ ਕਿ ਇਸ ਪਾਸੇ ਨੇ, ਮੰਨ ਲਓ ਬੰਨ ਦੇ ਅਗਲੇ ਪਾਸੇ ਸੀ ਉਹ ਕਿੱਕਰ ਜਿਹੜੇ ਵਿੱਚ ਨੇ, ਇਹ ਬੰਨ ਦੇ ਉੱਤੇ ਸੀ ਕਿੱਕਰ ਜਿਹੜੇ ਆ ਜਿਹੜੇ ਸਾਰੇ,
ਹਾਂਜੀ ਹਾਂਜੀ। ਅੱਛਾ, ਇੰਨਾ ਥਾਂ ਇਹ ਵਿੱਚ ਖੁਰ ਗਿਆ,
ਇਹ ਸਾਰਾ ਖੁਰ ਗਿਆ। ਹੁਣ ਇਹ ਸਿਰਫ ਸਭ ਕੁਝ ਲਈ ਜਾਂਦਾ।
ਮਿੱਟੀ ਲੈ ਗਿਆ ਰੋੜ ਕੇ ਨਾਲ ਹੀ ਆਪਣੇ।
ਮੇਰੀ ਆਪਦੀ 13 ਕਿੱਲੇ ਜ਼ਮੀਨ ਆ ਅੰਦਰ ਤਾਰਾਂ ਦੇ, ਠੀਕ ਆ।
ਆ ਪਾਕਿਸਤਾਨ ਦੇ ਬਾਰਡਰ ਤੋਂ ਪਾਰ ਹੈ ਤੁਹਾਡੀ ਜ਼ਮੀਨ? 13 ਕਿੱਲੇ।
ਹਾਂ, ਤਾਰਾਂ ਤੋਂ ਅੰਦਰ ਹੈ। 13 ਕਿੱਲੇ, 13 ਦੇ 13 ਡੁੱਬ ਗਏ ਨੇ।
ਅੱਛਾ ਜੀ, 13 ਦੇ 13 ਵਿੱਚ ਹੀ ਡੁੱਬ ਗਏ।
ਹਾਂ, 13 ਦੇ 13 ਹੀ ਡੁੱਬ ਗਏ ਨੇ।
ਝੋਨਾ ਸੀ? ਝੋਨਾ ਸੀ ਜੀ?
ਹਾਂ, ਸਾਰਾ ਝੋਨਾ, ਇੱਧਰ ਲੱਖ ਲੱਖ ਝੋਨਾ ਖੜਾ ਸੀ ਸਾਡਾ, ਖਤਮ ਹੋ ਗਿਆ।
ਸਾਰਾ ਖਤਮ ਹੋ ਗਿਆ। ਓ ਵਾਹਿਗੁਰੂ, ਬਹੁਤ ਮਾੜਾ ਹੋਇਆ ਜੀ।
ਹੁਣ ਤਾਂ ਬਸ ਸੇਵਾ ਤੇ ਲੱਗੇ ਖਲੇ ਆ ਵੀ ਚਲੋ ਝੋਨਾ ਤਾਂ ਗਿਆ ਹੀ ਗਿਆ, ਵੀ ਅੱਜ ਜੀ ਤਾਂ ਬਚਾ ਲਈਏ।
ਆਪ ਦਾ ਡੁੱਬ ਗਿਆ ਪਰ ਹਰੇਕ ਦਾ ਹੋਰ ਦਾ ਬਚਾਉਣੇ ਹੋ।
ਆ 5 ਕਰੋੜ ਦਾ ਠੇਕਾ ਚਕੀਚਾ।
ਅੱਛਾ ਜੀ, ਇਸ ਬੰਨ ਦਾ।
ਹਾਂ, ਵੀ ਠੇਕਾ ਚਕੀਚਾ ਸੀ ਅੱਜ ਵੀ ਮੈਂ ਮਿੱਟੀ ਪਾ ਕੇ ਤੇ ਪੱਥਰ ਲਾ ਕੇ ਦੇਵਾਂਗਾ। ਠੀਕ ਆ।
ਠੀਕ ਹੈ ਜੀ।
ਉਹ ਠੇਕੇਦਾਰ ਨੂੰ ਉਹਨੂੰ ਪੁੱਛੋ ਵੀ ਪੱਥਰ ਦੱਸੋ ਸਾਨੂੰ ਕਿੱਥੇ ਲਾਇਆ ਜੇ।
ਪੱਥਰ ਕਿੱਥੇ ਆ? ਇੱਥੇ ਤਾਂ ਗੱਟੇ ਵੀ ਨਹੀਂ ਪੂਰੇ ਆ ਰਹੇ, ਪੱਥਰ ਕਿੱਥੇ ਆਊਗਾ?
ਵੇਂਦੇ ਪਏ ਜੇ ਤੁਸੀਂ ਵੀ ਉਹ 5 ਕਰੋੜ ਰੁਪਈਆ ਕਿੱਧਰ ਗਿਆ?
ਪਰ ਕੁਝ ਨਹੀਂ ਆ ਕੀਤਾ ਇੱਥੇ, ਕੁਝ ਵੀ ਨਹੀਂ ਹੋਇਆ, ਕੁਝ ਵੀ ਨਹੀਂ।
ਕਰੋੜ ਦਾ ਟੈਂਡਰ ਹੋਇਆ, ਪੱਥਰ ਸਿਰਫ ਲੱਗਿਆ, ਕੁਛ ਨਹੀਂ ਆਇਆ, ਕਿਤੇ ਡਲੀ ਵੀ ਨਹੀਂ ਹੈਗੀ।
ਕੱਖ ਵੀ ਨਹੀਂ।
ਤੈਨੂੰ ਮੇਰੇ ਆਖੋ ਤਾਂ ਮੈਂ ਤੁਹਾਨੂੰ ਸਾਰਾ
ਕਿੰਨਾ ਸਮਾਂ ਪਹਿਲਾਂ ਇਹਦਾ ਟੈਂਡਰ ਛੁੱਟਿਆ ਸੀਗਾ ਜੀ?
ਇਹਨੂੰ 2023 ਚ।
2023 ਚ ਟੈਂਡਰ ਛੁੱਟਿਆ ਸੀ ਤੇ ਅੱਜ 2 ਸਾਲ ਹੋ ਗਏ, ਹਜੇ ਤੱਕ ਇੱਥੇ ਗੱਟੇ ਵੀ ਤੁਹਾਡੇ ਆਏ ਆ ਤੇ ਕੋਈ ਪੱਥਰ ਤਾਂ ਆਉਣਾ ਕੀ ਆ, ਇਹ
2 ਸਾਲ ਆ ਗਏ, ਕੁਛ ਨਹੀਂ ਆਇਆਗਾ। ਤੇ ਗੱਟੇ ਵੀ ਸੇਵਾ ਆਉਣ ਡਈ ਆ,
ਇਹ ਸੇਵਾ ਵਾਲਿਆਂ ਦੇ ਗੱਟੇ ਆ,
ਸੇਵਾ ਆਈ ਜਾਂਦੀ ਆ।
ਸੇਵਾ ਆਈ ਜਾਂਦੀ ਏ।
ਸੇਵਾ ਵਾਲੇ ਵਿਚਾਰੇ ਬਹੁਤ ਕਰੀ ਜਾਂਦੇ, ਜਨਤਾ ਦਾ ਬਹੁਤ ਧੰਨਵਾਦ।
ਹੂੰ
ਆ ਟਰੈਕਟਰ ਜਿੰਨੇ ਟਰਾਲੀਆਂ ਸਾਰੀਆਂ ਸੇਵਾ ਤੇ ਨੇ, ਸਿਰਫ ਇਹਨਾਂ ਨੂੰ।
ਉਹ ਭਰੀ ਆਉਂਦੇ ਆ ਵੀਰ, ਹੋਰ ਸੇਵਾਦਾਰ ਆਈ ਜਾਂਦੇ ਆ।
ਹਾਂ, ਸਾਰੇ ਸੇਵਾਦਾਰ ਆਈ ਜਾਂਦੇ ਨੇ।
ਹੁਣ ਮੰਨ ਲਓ ਤੁਸੀਂ ਚਲੇ ਜਾਓਗੇ, ਹੋਰ ਆਈ ਜਾਣਗੇ ਸੇਵਾਦਾਰ, ਪਰ ਸੇਵਾ ਲਗਾਤਾਰ ਜਾਰੀ ਰਹੂ 24
ਹਾਂ, ਜਾਰੀ 24 ਘੰਟੇ ਹੀ। ਰਾਤ ਨੂੰ
24 ਘੰਟੇ
ਘੰਟੇ।
ਮੰਨ ਲਓ ਵੱਡੀਆਂ ਲਾਈਟਾਂ ਲਾਈਆਂ ਹੋਈਆਂ ਸੀ, ਸਰਚ
ਚੱਲਦੀ ਰਹਿਣੀ, 24 ਘੰਟੇ।
ਠੀਕ ਹੈ ਜੀ।
ਲਾਈਟਾਂ।
ਵਾਹ ਜੀ, ਨਾਮ ਕੀ ਸੀ ਆਪਣਾ ਜੀ?
ਧੰਨਵਾਦ ਭਰਾ। ਗੁਰਵਿੰਦਰ ਸਿੰਘ।
ਗੁਰਵਿੰਦਰ ਸਿੰਘ। ਇਹ ਵੱਡੀ ਗੱਲ ਇਹ ਵੀ ਲੱਗੀ ਵੀ ਜਿੱਥੇ ਕੀ ਪਾਣੀ 25 ਫੁੱਟ ਤੇ ਅੱਜ ਆਪੇ ਪਾਣੀ ਉੱਥੇ ਚੱਲੀ ਜਾਂਦਾ ਬਿਨਾਂ ਉਸ ਤੋਂ, ਨਾ ਕੋਈ ਇੰਜਣ ਤੋਂ ਨਾ ਕੋਈ ਮੋਟਰ ਤੋਂ, ਤੇ ਆਪੇ ਆਟੋਮੈਟਿਕ ਪਾਣੀ ਆਪੇ ਚੱਲੀ ਜਾਂਦਾ ਜੀ। ਦੇਖੋ ਬਾਹਰ ਨਿਕਲੀ ਜਾਂਦਾ ਧਰਤੀ ਚੋਂ। ਤੇ ਪਿੰਡ ਇਹ ਕਾਮਾਂ ਵਾਲੀ ਹੈ ਤੇ ਕਾਮਾਂ ਵਾਲੀ ਦੇ ਬੰਨ ਦੇ ਉੱਤੇ ਖੜੇ ਸੀ, ਜਿਨ੍ਹਾਂ ਨਾਲ ਆਪਾਂ ਤੁਹਾਨੂੰ ਗੱਲਬਾਤ ਕਰਵਾਈ, ਸਤਪਾਲ ਸਿੰਘ ਤੇ ਨਾਲ ਗੁਰਵਿੰਦਰ ਸਿੰਘ ਤੇ ਨਾਲ ਵੀਰ ਰਾਜਵੀਰ ਸਿੰਘ ਵੀਰ। ਓਕੇ ਜੀ, ਧੰਨਵਾਦ ਜੀ। ਲਓ ਜੀ ਦੋਸਤੋ, ਜਿੱਥੇ ਕਿ ਇੱਥੇ 25 ਫੁੱਟ ਦੇ ਉੱਤੇ ਪਾਣੀ ਹੈ ਤੇ ਉੱਥੇ ਬਈ ਜੀ ਆਪੇ ਹੀ ਆਟੋਮੈਟਿਕ ਪਾਣੀ ਨਿਕਲੀ ਜਾਂਦਾ ਬਿਨਾਂ ਕੋਈ ਇੰਜਨ, ਬਿਨਾਂ ਕੋਈ ਬੋਰ, ਬਿਨਾਂ ਕੋਈ ਮੋਟਰ ਕਾਸੇ ਤੋਂ ਹੀ। ਦੇਖੋ ਇਹ ਕੁਦਰਤ ਦਾ ਕਰਿਸ਼ਮਾ ਲਾ ਲਓ, ਪਾਣੀ ਦੀ ਹੜ੍ਹਾਂ ਦੇ ਵਿੱਚ ਪਾਣੀ ਦਾ ਲੈਵਲ ਉੱਤੇ ਆਇਆ ਲਾ ਲਓ, ਕੁਝ ਵੀ ਆ। ਇਸੇ ਲੈਵਲ ਦੋਸਤੋ ਇੱਥੇ 25 ਫੁੱਟ ਤੇ ਆ ਤੇ ਇਹ 10-15 ਫੁੱਟ ਤੇ ਖੂਹੀ ਲੱਗੀ ਹੋਈ ਆ, ਤੇ ਜਿਹਦੇ ਵਿੱਚ ਕੀ ਇੰਜਨ ਰੱਖ ਕੇ ਤੇ ਪੱਖਾ ਵਗੈਰਾ ਰੱਖਿਆ ਸੀ, ਤੇ ਅੱਜ ਆਪੇ ਬਿਨਾਂ ਕੋਈ ਪੱਖੇ ਤੋਂ, ਬਿਨਾਂ ਕਿਸੇ ਮੋਟਰ ਤੋਂ, ਬਿਨਾਂ ਕੋਈ ਬਿਜਲੀ ਦੇ ਕਨੈਕਸ਼ਨ ਤੋਂ ਤੇ ਆਪੇ ਕੁਦਰਤੀ ਕਰਿਸ਼ਮਾ ਲਾ ਲਓ, ਹੜ੍ਹਾਂ ਦਾ ਸਿਸਟਮ ਲਾ ਲਓ, ਤੇ ਪਾਣੀ ਨਿਕਲ ਜਾਂਦਾ ਤੁਹਾਡੇ ਸਾਹਮਣੇ। ਤੇ ਪਰ ਇਹ ਕਹਿੰਦੇ ਵੀਰ ਪਾਣੀ ਵੀ ਪੀਣ ਜੋਗਰਾ ਹੈ ਨਹੀਂ, ਕਿਉਂਕਿ ਇਹ ਹਾਂ ਜੀ।
ਨਾ ਨਾ, ਪੀਣ ਯੋਗ ਨਹੀਂ ਹੈਗਾ ਇਹ, ਕਿਉਂਕਿ ਪਿੱਛੋਂ ਜਾਨਵਰ ਬੜੇ ਮਰੇ ਨੇ ਵਿੱਚ,
ਸਾਫ ਸੁਥਰਾ ਪਾਣੀ ਹੈ।
ਓਕੇ ਜੀ, ਓਕੇ ਜੀ,
ਝੋਨਾ ਦਵਾਈਆਂ ਵਾਲਾ ਝੋਨਾ ਗਲ ਕੇ ਵਿੱਚ ਆਈ ਜਾਂਦਾ,
ਹਾਂ, ਪਸ਼ੂ ਮਰ ਕੇ ਆਉਂਦੇ ਨੇ।
ਠੀਕ ਹੈ ਜੀ।
ਬਾਣੀ ਕਿ ਪੀਣ ਯੋਗ ਨਹੀਂ।